ਸਰਪੰਚਾਂ ਦੇ ਉੱਤੇ ਚੈਨੀਆਂ ਚੋਰੀ ਦੇ ਪਰਚੇ, ਕਿ ਹੁਣ ਸਾਰੇ ਜਿਹੜੇ ਮੋਹਤਬਰ ਬੰਦੇ ਉਹ ਚੋਰੀਆਂ ਕਰਨ ਲੱਗ ਗਏ। ਕੋਈ ਗੱਲ ਸੱਚਾਈ ਦੇ ਥੋੜ੍ਹੀ ਬਹੁਤੀ ਨੇੜੇ ਤਾਂ ਹੋਵੇ। ਪਰੰਤੂ ਅੱਜ ਜਦੋਂ ਕੱਲ੍ਹ ਇੱਕ ਇੰਨੇ ਸ਼ਰੀਫ ਕਾਉਂਸਲਰ ਦੇ ਉੱਤੇ ਵੀ ਪਰਚਾ ਦਿੱਤਾ ਜਾ ਰੱਖਿਆ, ਉਹਦਾ ਕਸੂਰ ਕੀ ਸੀ ਵੀ ਉਹ ਪ੍ਰਧਾਨਗੀ।
ਧੱਕੇ ਦੇ ਨਾਲ ਸਾਡਾ ਜੇਤੂ ਕੈਂਡੀਡੇਟ, ਜੋ ਕਿ ਸੀਨੀਅਰ ਵਾਈਸ ਪ੍ਰਧਾਨ ਦੀ 12 ਵੋਟਾਂ ਦੇ ਨਾਲ ਜੇਤੂ ਹੋਇਆ ਸੀ, ਉਹਨੂੰ ਹਰਾ ਕੇ ਧੱਕੇ ਦੇ ਨਾਲ ਉਹਨੂੰ ਬਾਹਰ ਕੱਢਿਆ ਗਿਆ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ ਧੱਕੇਸ਼ਾਹੀ।
ਦੇ ਪ੍ਰਧਾਨ ਨੇਮਾ ਜੀ ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਲੜ ਰਹੇ ਸੀ, ਜਿਨ੍ਹਾਂ ਨੂੰ ਕਿ 13 ਵੋਟਾਂ ਪਈਆਂ ਔਰ ਦੂਜੇ ਜਿਹੜਾ ਗੋਲਡੀ ਬਣਿਆ ਉਹਨੂੰ 9 ਵੋਟਾਂ ਪਈਆਂ, 9 ਵੋਟਾਂ ਵਾਲੇ ਨੂੰ ਜੇਤੂ ਕਰਾਰ ਦਿੱਤਾ।
ਧੱਕੇਸ਼ਾਹੀ ਨਹੀਂ।
ਮੇਰੀ ਕਾਰਵਾਈ ਨਾ ਕਰਨ, ਉਹਦੇ ਲਈ ਡਰਾਉਣ ਦੇ ਲਈ ਉਹਨਾਂ ਦੇ ਉੱਤੇ ਇੱਕ ਪਰਚਾ ਪਾ ਦਿੱਤਾ ਗਿਆ ਹੈ, ਜਿਹਦੇ ਵਿੱਚ ਕਿ ਉਹਨਾਂ ਨੂੰ ਡਰਾਇਆ ਧਮਕਾਇਆ ਕਿ ਵੀ ਸਾਨੂੰ ਪ੍ਰਸ਼ਾਸਨ ਨੂੰ ਧਮਕੀਆਂ ਦਿੱਤੀਆਂ, ਕੰਮ ਕਰਨ ਨੂੰ ਰੋਕਿਆ ਔਰ ਉਹਨਾਂ ਤੇ ਇੱਕ ਪਰਚਾ ਵੀ ਕਰ ਦਿੱਤਾ ਗਿਆ। ਅੱਜ ਕਾਂਗਰਸ ਪਾਰਟੀ ਨੇ ਇਹਦੇ ਵਿਰੋਧ ਵਿੱਚ ਜਿਹੜਾ ਹੈਗਾ ਪ੍ਰਦਰਸ਼ਨ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ।
ਮਾਨਸਾ ਦੇ ਇੱਕ ਚੁਣੇ ਹੋਏ ਕਾਉਂਸਲਰ ਦੇ ਉੱਤੇ ਸਰਕਾਰ ਨੇ ਧੱਕੇਸ਼ਾਹੀ ਕੀਤੀ ਹੈ। ਅਸੀਂ ਆਪਣੀ ਪਾਰਟੀ CPIM ਵੱਲੋਂ ਪਹਿਲਾਂ ਤਾਂ ਸਰਕਾਰ ਦੀ ਤੇ ਇੱਥੋਂ ਦੇ MLA ਦੀ ਇਸ ਗੱਲ ਦੇ ਵਿੱਚ ਨਿਖੇਧੀ ਕਰਦੇ।
SDM ਹੈ ਜਿਹੜਾ MLA ਦੇ ਇਸ਼ਾਰੇ ਤੇ, ਮਾਨਸਾ MLA ਦੇ ਇਸ਼ਾਰੇ ਤੇ ਅਨਿਲ ਮਸੀਹ ਤੋਂ ਵੀ ਅੱਗੇ ਚੱਲਦਾ ਹੋਇਆ, ਕੋਈ ਉਹਦੀ ਵੀਡੀਓ ਰਿਕਾਰਡਿੰਗ ਨਹੀਂ ਦੇ ਰਿਹਾ ਤੇ ਨਾ ਹੀ ਉਹਦੀ ਜਿਹੜੀ VOTING ਹੈ ਵੋਟ ਕਾਸਟ ਪਰਚੀ ਦੇ ਰਾਹੀਂ ਕੀਤੀ ਗਈ ਹੈ। ਉਹਨਾਂ ਨੇ ਸਿਰਫ ਫਾਰਮੈਲਿਟੀ ਦੇ ਤੌਰ ਤੇ ਪਤਾ ਨਹੀਂ ਹੱਥ ਖੜੇ ਕੀਤੇ ਆ ਨਹੀਂ ਕੀਤੇ ਆ, ਕਿਉਂਕਿ ਵੀਡੀਓ ਰਿਕਾਰਡਿੰਗ ਬਾਹਰ ਨਹੀਂ ਦੇ ਰਹੇ।
ਨਿੰਦਾ ਕਰਦੇ ਹਾਂ ਇਸ ਗੱਲ ਦੀ ਔਰ ਸਾਨੂੰ ਵਿਜੇ ਸਿੰਗਲਾ ਤੋਂ ਇਹ ਉਮੀਦ ਨਹੀਂ ਸੀ ਵੀ ਕਿ ਆਪਣੀ ਬਰਾਦਰੀ ਨੂੰ ਵੀ ਨਹੀਂ ਬਖਸ਼ੂਗਾ। ਸੱਤਾ ਦਾ ਨਸ਼ਾ ਇੰਨਾ ਜ਼ਿਆਦਾ ਚੂਰ ਹੋ ਗਏ ਇਹ ਨਸ਼ੇ ਦੇ ਵਿੱਚ, ਯਾਰ ਇਹ ਵੀ ਨਹੀਂ ਵੇਖ ਰਹੇ ਵੀ ਜਿਹੜੇ ਲੋਕਾਂ ਨੇ ਕੱਲ੍ਹ ਸਾਨੂੰ ਇੰਨਾ ਭਰਪੂਰ ਮਤਦਾਨ ਦਿੱਤਾ, ਅੱਜ ਅਸੀਂ ਉਹਨਾਂ ਲੋਕਾਂ ਦੇ ਖਿਲਾਫ ਪਰਚੇ ਦੇਣ ਲੱਗ ਗਏ। ਪਰਚਾ ਦੇਣ ਵਾਲੀ ਕੀ ਗੱਲ ਸੀ? ਇੱਕ ਤਾਂ ਇੰਨਾ ਜ਼ਿਆਦਾ ਧੱਕਾ ਕੀਤਾ ਇਲੈਕਸ਼ਨ ਦੇ ਵਿੱਚ ਹੀ, ਇੰਨਾ ਜ਼ਿਆਦਾ ਧੱਕਾ ਕੀਤਾ ਵੀ ਸ਼ਰੇਆਮ ਉਹਨਾਂ ਨੂੰ ਦੁਰਵਿਵਹਾਰ ਤਾਂ ਇਹਨਾਂ ਨੇ ਸਗੋਂ MC ਸਾਹਿਬਾਨ ਨਾਲ ਕੀਤਾ, ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨਾਲ ਕੀਤਾ ਔਰ ਪਰਚਾ ਦਿੰਦੇ ਨੇ ਨਹੀਂ ਚਾਹੁੰਦੇ। ਤਾਂ ਮੈਂ ਇਹਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਤੇ ਸਰਕਾਰ ਨੂੰ ਅਪੀਲ ਕਰਦਾ ਵੀ ਇਹ ਪਰਚਾ ਜਿੰਨਾ ਛੇਤੀ ਹੋ ਸਕੇ ਇਹਨੂੰ ਰੱਦ ਕਰਨਾ ਚਾਹੀਦਾ।
ਲੋਕ ਸੋਸ਼ਲ ਮੀਡੀਆ ਤੇ ਵੀ ਲਿਖ ਰਿਹਾ ਵੀ ਕੀ ਇਹ ਬਦਲਾਅ ਸੀ, ਇਹ ਪਹਿਲੀ ਵਾਰ ਹੋਇਆਗਾ ਵੀ ਜਿਹੜਾ ਇਸ ਤਰ੍ਹਾਂ ਦੇ ਧੱਕੇਸ਼ਾਹੀ ਹੋਣੀ, ਪਰਚੇ ਹੋਣੇ, ਹੋਰ ਹੋਣੇ।
ਬਿਲਕੁਲ, ਤੁਸੀਂ ਦੇਖ ਲਓ, ਬਲਦੇਵ ਸਰਪੰਚ ਤੇ ਲਾ ਲਓ, ਜਗਦੀਪ ਤੇ ਲਾ ਲਓ, ਸਰਪੰਚਾਂ ਦੇ ਉੱਤੇ ਚੈਨੀਆਂ ਚੋਰੀ ਦੇ ਪਰਚੇ, ਕਿ ਹੁਣ ਸਾਰੇ ਜਿਹੜੇ ਮੋਹਤਬਰ ਬੰਦੇ ਉਹ ਚੋਰੀਆਂ ਕਰਨ ਲੱਗ ਗਏ। ਕੋਈ ਗੱਲ ਸੱਚਾਈ ਦੇ ਥੋੜ੍ਹੀ ਬਹੁਤੀ ਨੇੜੇ ਤਾਂ ਹੋਵੇ। ਪਰੰਤੂ ਅੱਜ ਜਦੋਂ ਕੱਲ੍ਹ ਇੱਕ ਇੰਨੇ ਸ਼ਰੀਫ ਕਾਉਂਸਲਰ ਦੇ ਉੱਤੇ ਵੀ ਪਰਚਾ ਦਿੱਤਾ ਜਾ ਰੱਖਿਆ, ਉਹਦਾ ਕਸੂਰ ਕੀ ਸੀ ਵੀ ਉਹ ਪ੍ਰਧਾਨਗੀ ਦਾ ਉਮੀਦਵਾਰ ਸੀਗਾ। ਤਾਂ ਇਹ ਲੋਕਾਂ ਸਾਨੂੰ ਹੱਕ ਦਿੰਦਾ ਸੰਵਿਧਾਨ, ਤਾਂ ਇਹ ਕੀ ਗਲਤ ਕਰਤਾ ਉਹਨੇ ਇਹੋ ਜਿਹਾ?
ਲੱਗਦਾ ਨਹੀਂ ਇਹ ਜਿਹੜੀ ਰਾਜਨੀਤੀ ਗਲਤ ਪਾਸੇ ਜਾ ਰਹੀ ਹੈ, ਅਜਿਹੇ ਚੀਜ਼ਾਂ ਪਰਚੇ ਦੇਣੇ, ਨਿੱਜੀ ਹੋਣੀ?
ਗਲਤ ਤਾਂ ਜਿੱਦਾਂ ਦਾ ਇਹ ਬਦਲਾਅ ਆਇਆ ਤਾਂ ਉਦਾਂ ਦਾ ਹੀ ਗਲਤ ਹੋਇਆ ਪਿਆ ਸੀ। ਕੋਈ ਇੱਕ ਕੰਮ ਵੀ ਦੇਖ ਲਓ, ਚਾਹੇ ਤੁਸੀਂ ਲੈਂਡ ਪੂਲਿੰਗ ਤੋਂ ਦੇਖ ਲਓ, ਜਿੰਨੇ ਸਰਕਾਰ ਨੇ ਫੈਸਲੇ ਕੀਤੇ, ਕੋਈ ਵੀ ਜਨਤਾ ਦੇ ਜਾਂ ਲੋਕਾਂ ਦੇ ਜਾਂ ਕਿਸਾਨਾਂ ਦੇ ਹਿੱਤ ਦੇ ਵਿੱਚ ਇੱਕ ਵੀ ਫੈਸਲਾ ਨਹੀਂ ਹੈਗਾ। ਤੇ ਆ ਜਿਹੜੀ ਹੁਣ ਇਹਨਾਂ ਨੇ ਇੰਨਾ ਧੱਕਾ ਕਰਨਾ, ਤਾਂ ਫਿਰ ਡਿਕਟੇਟਰੀ ਕਰ ਦਿਓ, ਆਪਣਾ ਇੱਕ ਬੰਦਾ ਥਾਪ ਦਿਆ ਕਰੋ। ਕਾਹਨੂੰ ਲੋਕਤੰਤਰ ਦਾ, ਕਾਹਨੂੰ ਲੋਕਾਂ ਨੂੰ ਦਾਰੂਆਂ ਪਿਆਲਿਆਂ ਤੇ ਲੜਾਉਂਦੇ ਹੋ ਤੁਸੀਂ ਇੰਨਾ ਜ਼ਿਆਦਾ? ਜਦੋਂ ਤੁਸੀਂ ਉਸ ਲੋਕਤੰਤਰ ਦਾ ਸਤਿਕਾਰ ਹੀ ਨਹੀਂ ਕਰਨਾ, ਤਾਂ ਫਿਰ ਡਿਕਟੇਟਰੀ ਚੱਲ ਪਓ ਵੀ ਅਸੀਂ ਆਪਦੀ ਮਰਜ਼ੀ ਨਾਲ ਥੋਪਾਂਗੇ ਭਾਈ, ਨਹੀਂ ਸੁਣਦੇ ਤੁਹਾਡੀ ਲੋਕਾਂ ਦੀ।
ਕੀ ਕਹਿਣਾ ਚਾਹੋਗੇ?
ਅੱਜ ਜੋ ਪਿਛਲੇ ਦਿਨੀ ਪਰਸੋਂ ਸਾਡੀ ਚੋਣ ਹੋਈ ਹੈ ਨਗਰ ਕੌਂਸਲ ਦੀ, ਉਹਦੇ ਵਿੱਚ ਸਰਕਾਰ ਕੰਨੀਓਂ ਇੱਕ ਧੱਕੇ ਦੇ ਨਾਲ ਸਾਡਾ ਜੇਤੂ ਕੈਂਡੀਡੇਟ, ਜੋ ਕਿ ਸੀਨੀਅਰ ਵਾਈਸ ਪ੍ਰਧਾਨ ਦੀ 12 ਵੋਟਾਂ ਦੇ ਨਾਲ ਜੇਤੂ ਹੋਇਆ ਸੀ, ਉਹਨੂੰ ਹਰਾ ਕੇ ਧੱਕੇ ਦੇ ਨਾਲ ਉਹਨੂੰ ਬਾਹਰ ਕੱਢਿਆ ਗਿਆ। ਉਸ ਤੋਂ ਬਾਅਦ ਰਹਿੰਦੀ ਖੂੰਹਦੀ ਕਸਰ ਐਸਡੀਐਮ ਸਾਹਿਬ ਨੇ ਆਪਦੀ ਪੁਲਿਸ ਤੋਂ ਧੱਕੇ ਦੇ ਨਾਲ ਕਾਰਵਾਈ ਕਰਵਾ ਕੇ ਤੇ ਪਰਚਾ ਦਰਜ ਕੀਤਾ ਗਿਆ ਕੱਲ, ਕਿਉਂਕਿ ਇਹਨਾਂ ਨੂੰ ਆਏ ਸੀ ਵੀ ਉਹ ਹਾਈ ਕੋਰਟ ਨਾ ਚਲੇ ਜਾਵੇ, ਕਿਉਂਕਿ ਵੀਡੀਓਗ੍ਰਾਫੀ ਹੋਈ ਜਿਹਦੇ ਵਿੱਚ ਸਾਫ਼ ਪਤਾ ਲੱਗਦਾ ਵੀ 12 ਵੋਟਾਂ ਦੇ ਨਾਲ ਨੇਮ ਕੁਮਾਰ ਨੇਮਾ ਜੀ ਸੀਨੀਅਰ ਵਾਈਸ ਪ੍ਰਧਾਨ ਬਣੇ ਸੀ। ਇਹ ਡਰਾਉਣ ਦੇ ਸਾਜ਼ਿਸ਼ ਦੇ ਤਹਿਤ ਉਹਨਾਂ ਨੇ ਪਰਚਾ ਦਿੱਤਾ। ਅੱਜ ਅਸੀਂ ਸਾਰੀ ਸਮੁੱਚੀ ਕਾਂਗਰਸ ਦੀ ਟੀਮ, ਸਾਰੀ ਜ਼ਿਲ੍ਹੇ ਦੀ ਟੀਮ, ਅਸੀਂ ਸਾਰੇ ਲੀਡਰ ਸਾਹਿਬਾਨ, ਅਸੀਂ 12 ਚੌਂਕ ਦੇ ਵਿੱਚ ਪੁਤਲਾ ਫੂਕਿਆ ਤੇ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਤਰ੍ਹਾਂ ਦੀ ਗੁੰਡਾਗਰਦੀ ਕਿਤੇ ਆਪਣੇ ਸ਼ਹਿਰ ਦੇ ਵਿੱਚ ਨਾ ਕਦੇ ਹੋਈ ਹੈ ਤੇ ਨਾ ਕਦੇ ਹੋਣੀ ਹੈ। ਬੇਸ਼ੱਕ ਕਿੰਨੇ ਮਰਜ਼ੀ ਸਰਕਾਰਾਂ ਰਹਿ ਗਈਆਂ ਪਹਿਲਾਂ, ਕਾਂਗਰਸ ਦੀ, ਅਕਾਲੀ ਦਲ ਦੀ, ਕਿਸੇ ਦੀ ਵੀ ਸਰਕਾਰ ਰਹੇਗੀ, ਕਦੇ ਇਹੋ ਜਿਹਾ ਧੱਕਾ ਆਪਾਂ ਨੂੰ ਦੇਖਣ ਨੂੰ ਨਾ ਮਿਲਿਆ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਅਸੀਂ ਖਾਸ ਕਰਕੇ ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਲੋਕਾਂ ਦੇ ਕੰਮਾਂ ਵਾਸਤੇ ਐਮਐਲਏ ਬਣੇ ਆ, ਆਪਾਂ ਚੰਗੇ ਕੰਮ ਕਰੀਏ। ਖਾਸ ਕਰਕੇ ਜੋ ਪਾਣੀ ਦਾ ਕਰਕੇ ਸਾਰਾ ਸ਼ਹਿਰ ਤੰਗ ਹੈ, ਪਰੇਸ਼ਾਨ ਹੈ, ਬਿਮਾਰੀਆਂ ਲੱਗਣ ਦਾ ਡਰ ਹੋਇਆ ਪਿਆ, ਆਪਾਂ ਉਹਨੂੰ ਹੱਲ ਕਰਾਈਏ, ਨਾ ਕਿ ਆਪਾਂ ਗੰਦੀ ਰਾਜਨੀਤੀ ਤੇ ਉਤਰੀਏ।
ਦੇਖੋ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਦੀ ਤੇ ਸੀਨੀਅਰ ਵਾਈਸ ਪ੍ਰਧਾਨ ਦੀ ਇਲੈਕਸ਼ਨ ਹੋਈ ਹੈ, ਜਿਹਦੇ ਸਾਡੇ ਬਲਾਕ ਦੇ ਪ੍ਰਧਾਨ ਨੇਮਾ ਜੀ ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਲੜ ਰਹੇ ਸੀ, ਜਿਨ੍ਹਾਂ ਨੂੰ ਕਿ 13 ਵੋਟਾਂ ਪਈਆਂ ਔਰ ਦੂਜੇ ਜਿਹੜਾ ਗੋਲਡੀ ਬਣਿਆ ਉਹਨੂੰ 9 ਵੋਟਾਂ ਪਈਆਂ। 9 ਵੋਟਾਂ ਵਾਲੇ ਨੂੰ ਜੇਤੂ ਕਰਾਰ ਦਿੱਤਾ ਗਿਆ। ਇੱਕ ਤਾਂ ਸਰਕਾਰ ਨੇ ਆਪ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਵੀਡੀਓਗ੍ਰਾਫੀ ਦੇ ਵਿੱਚ ਵੀ ਜਿਹੜਾ ਹੈਗਾ ਅੰਦਰ ਹੋਈ ਹੈ, ਉਹਦੇ ਵਿੱਚ ਵੀ 13 ਵੋਟਾਂ, 13 ਲੋਕਾਂ ਐਮਸੀਆਂ ਨੇ ਜਿਹੜਾ ਹੈਗਾ ਹੱਥ ਖੜਾ ਕਰਕੇ ਸਾਡੇ ਬੰਦੇ ਨੂੰ ਸੀਨੀਅਰ ਵਾਈਸ ਪ੍ਰਧਾਨ ਬਣਾਉਣ ਦੀ ਗੱਲ ਕੀਤੀ ਤੇ ਇਹਨਾਂ ਨੇ ਆਪ ਦਾ ਬੰਦਾ ਧੱਕੇ ਨਾਲ ਸਾਡੇ ਤੇ ਥੋਪਤਾ। ਧੱਜੀਆਂ ਕਾਨੂੰਨ ਦੀਆਂ ਆਪ ਉਡਾਈਆਂ, ਕਾਨੂੰਨ ਨੂੰ ਛਿੱਕੇ ਤੇ ਆਪ ਟੰਗਿਆ, ਲੋਕਤੰਤਰ ਨੂੰ ਛਿੱਕੇ ਤੇ ਇਹਨਾਂ ਨੇ ਆਪ ਟੰਗਿਆ ਔਰ ਝੂਠਾ ਪਰਚਾ ਜਿਹੜਾ ਹੈਗਾ ਸਾਡੇ ਐਮਸੀ ਤੇ ਤੇ ਸਾਡੇ ਪ੍ਰਧਾਨ ਨੇ ਜਿਹੜੇ ਜਿਹੜੇ ਇਲੈਕਸ਼ਨ ਲੜ ਰਹੇ ਸੀ ਉਹਨਾਂ ਤੇ, ਨੇਮਾ ਜੀ ਤੇ ਕਰਤਾ ਕਿ ਜੀ ਇਹਨਾਂ ਨੇ ਕਾਨੂੰਨ ਦੇ ਵਿੱਚ ਵਿਘਨ ਪਾਈ ਔਰ ਐਸਡੀਐਮ ਸਾਹਿਬ ਨੂੰ ਧਮਕੀ ਦਿੱਤੀ।
ਜਿਹੜੇ ਬੰਦੇ ਨੂੰ ਤੁਸੀਂ ਧੱਕੇ ਨਾਲ ਹਰਾਓਗੇ, ਕੀ ਉਹਦਾ ਪ੍ਰੋਟੈਸਟ ਕਰਨ ਦਾ ਜਾਂ ਉਹਦਾ ਨਾਅਰੇ ਮਾਰਨ ਦਾ ਵੀ ਹੱਕ ਨਹੀਂ ਹੈ? ਉਹਨਾਂ ਨੇ ਆਪਣਾ ਰੋਸ ਦਿਖਾਇਆ, ਉਹਨਾਂ ਨੇ ਇਹ ਜਿਹੜੀ ਇਲੈਕਸ਼ਨ ਹੋਈ ਆ ਉਹਦੇ ਖਿਲਾਫ ਉਹਨਾਂ ਨੇ ਉੱਥੇ ਪ੍ਰੋਟੈਸਟ ਕੀਤਾ। ਉਹ ਬਣਦਾ ਜਿਹੜਾ ਹੈਗਾ ਉਹ ਬਣਦਾ ਸੀ। ਜਦੋਂ ਅਗਲੇ ਨਾਲ ਧੋਖਾ ਹੋਇਆ ਤਾਂ ਉਹਨਾਂ ਨੇ ਜਿਹੜਾ ਹੈਗਾ ਨਾਅਰੇਬਾਜ਼ੀ ਕੀਤੀ। ਨਾਅਰੇਬਾਜ਼ੀ ਤਾਂ ਹੁਣ ਹੋਣੀ ਸੀ ਜਦੋਂ ਧੱਕਾ ਹੋਇਆ, ਤੇ ਫਿਰ ਇਹਦੇ ਵਿੱਚ ਕਾਨੂੰਨ ਦਾ ਜਿਹੜੀ ਉਲੰਘਣਾ ਕਿੱਥੋਂ ਕਰਤੀ ਉਹਨੇ? ਇਲੈਕਸ਼ਨ ਆਲਰੇਡੀ ਪ੍ਰੋਸੈਸ ਹੋ ਚੁੱਕਿਆ ਸੀ, ਬਾਹਰ ਆ ਚੁੱਕੇ ਸੀ, ਤੇ ਜਿਹੜਾ ਝੂਠਾ ਪਰਚਾ ਇਹ ਕਰਾਇਆ ਐਸਡੀਐਮ ਨੇ, ਅਸੀਂ ਅੱਜ ਸਾਰੇ ਕਾਂਗਰਸੀ ਵਰਕਰਾਂ ਵੱਲੋਂ ਜਿਹੜਾ ਹੈਗਾ ਅਸੀਂ ਇਹ ਰੋਸ ਪ੍ਰਦਰਸ਼ਨ ਕੀਤਾ ਹੈ ਔਰ ਅਸੀਂ ਹਾਈ ਕੋਰਟ ਵੀ ਜਾ ਰਹੇ ਹਾਂ। ਅੱਜ ਸਾਡੀ ਪਟੀਸ਼ਨ ਹਾਈ ਕੋਰਟ ਪੈ ਜੂਗੀ ਤੇ ਅਸੀਂ ਚੁੱਪ ਨਹੀਂ ਬੈਠਾਂਗੇ, ਇਹ ਪਰਚਾ ਅਸੀਂ ਕੈਂਸਲ ਕਰਾ ਕੇ ਹੀ ਦਮ ਲਵਾਂਗੇ। ਦੇਖੋ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਦੀ ਤੇ ਸੀਨੀਅਰ ਵਾਈਸ ਪ੍ਰਧਾਨ ਦੀ ਇਲੈਕਸ਼ਨ ਹੋਈ ਹੈ, ਜਿਹਦੇ ਸਾਡੇ ਬਲਾਕ ਦੇ ਪ੍ਰਧਾਨ ਨੇਮਾ ਜੀ ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਲੜ ਰਹੇ ਸੀ, ਜਿਨ੍ਹਾਂ ਨੂੰ ਕਿ 13 ਵੋਟਾਂ ਪਈਆਂ ਔਰ ਦੂਜੇ ਜਿਹੜਾ ਗੋਲਡੀ ਬਣਿਆ ਉਹਨੂੰ 9 ਵੋਟਾਂ ਪਈਆਂ। 9 ਵੋਟਾਂ ਵਾਲੇ ਨੂੰ ਜੇਤੂ ਕਰਾਰ ਦਿੱਤਾ ਗਿਆ। ਇੱਕ ਤਾਂ ਸਰਕਾਰ ਨੇ ਆਪ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਵੀਡੀਓਗ੍ਰਾਫੀ ਦੇ ਵਿੱਚ ਵੀ ਜਿਹੜਾ ਹੈਗਾ ਅੰਦਰ ਹੋਈ ਆ, ਉਹਦੇ ਵਿੱਚ ਵੀ 13 ਵੋਟਾਂ, 13 ਲੋਕਾਂ ਐਮਸੀਆਂ ਨੇ ਜਿਹੜਾ ਹੈਗਾ ਹੱਥ ਖੜਾ ਕਰਕੇ ਸਾਡੇ ਬੰਦੇ ਨੂੰ ਸੀਨੀਅਰ ਵਾਈਸ ਪ੍ਰਧਾਨ ਬਣਾਉਣ ਦੀ ਗੱਲ ਕੀਤੀ ਤੇ ਇਹਨਾਂ ਨੇ ਆਪ ਦਾ ਬੰਦਾ ਧੱਕੇ ਨਾਲ ਸਾਡੇ ਤੇ ਥੋਪਤਾ। ਧੱਜੀਆਂ ਕਾਨੂੰਨ ਦੀਆਂ ਆਪ ਉਡਾਈਆਂ, ਕਾਨੂੰਨ ਨੂੰ ਛਿੱਕੇ ਤੇ ਆਪ ਟੰਗਿਆ, ਲੋਕਤੰਤਰ ਨੂੰ ਛਿੱਕੇ ਤੇ ਇਹਨਾਂ ਨੇ ਆਪ ਟੰਗਿਆ ਔਰ ਝੂਠਾ ਪਰਚਾ ਜਿਹੜਾ ਹੈਗਾ ਸਾਡੇ ਐਮਸੀ ਤੇ ਤੇ ਸਾਡੇ ਪ੍ਰਧਾਨ ਨੇ ਜਿਹੜੇ ਜਿਹੜੇ ਇਲੈਕਸ਼ਨ ਲੜ ਰਹੇ ਸੀ ਉਹਨਾਂ ਤੇ, ਨੇਮਾ ਜੀ ਤੇ ਕਰਤਾ ਕਿ ਜੀ ਇਹਨਾਂ ਨੇ ਕਾਨੂੰਨ ਦੇ ਵਿੱਚ ਵਿਘਨ ਪਾਈ ਔਰ ਐਸਡੀਐਮ ਸਾਹਿਬ ਨੂੰ ਧਮਕੀ ਦਿੱਤੀ। ਜਿਹੜੇ ਬੰਦੇ ਨੂੰ ਤੁਸੀਂ ਧੱਕੇ ਨਾਲ ਹਰਾਓਗੇ, ਕੀ ਉਹਦਾ ਪ੍ਰੋਟੈਸਟ ਕਰਨ ਦਾ ਜਾਂ ਉਹਦਾ ਨਾਅਰੇ ਮਾਰਨ ਦਾ ਵੀ ਹੱਕ ਨਹੀਂ ਹੈ? ਉਹਨਾਂ ਨੇ ਆਪਣਾ ਰੋਸ ਦਿਖਾਇਆ, ਉਹਨਾਂ ਨੇ ਇਹ ਜਿਹੜੀ ਇਲੈਕਸ਼ਨ ਹੋਈ ਆ ਉਹਦੇ ਖਿਲਾਫ ਉਹਨਾਂ ਨੇ ਉੱਥੇ ਪ੍ਰੋਟੈਸਟ ਕੀਤਾ। ਉਹ ਬਣਦਾ ਜਿਹੜਾ ਹੈਗਾ ਉਹ ਬਣਦਾ ਸੀ। ਜਦੋਂ ਅਗਲੇ ਨਾਲ ਧੋਖਾ ਹੋਇਆ ਤਾਂ ਉਹਨਾਂ ਨੇ ਜਿਹੜਾ ਹੈਗਾ ਨਾਅਰੇਬਾਜ਼ੀ ਕੀਤੀ। ਨਾਅਰੇਬਾਜ਼ੀ ਤਾਂ ਹੁਣ ਹੋਣੀ ਸੀ ਜਦੋਂ ਧੱਕਾ ਹੋਇਆ, ਤੇ ਫਿਰ ਇਹਦੇ ਵਿੱਚ ਕਾਨੂੰਨ ਦਾ ਜਿਹੜੀ ਉਲੰਘਣਾ ਕਿੱਥੋਂ ਕਰਤੀ ਉਹਨੇ? ਇਲੈਕਸ਼ਨ ਆਲਰੇਡੀ ਪ੍ਰੋਸੈਸ ਹੋ ਚੁੱਕਿਆ ਸੀ, ਬਾਹਰ ਆ ਚੁੱਕੇ ਸੀ, ਤੇ ਜਿਹੜਾ ਝੂਠਾ ਪਰਚਾ ਇਹ ਕਰਾਇਆ ਐਸਡੀਐਮ ਨੇ, ਅਸੀਂ ਅੱਜ ਸਾਰੇ ਕਾਂਗਰਸੀ ਵਰਕਰਾਂ ਵੱਲੋਂ ਜਿਹੜਾ ਹੈਗਾ ਅਸੀਂ ਇਹ ਰੋਸ ਪ੍ਰਦਰਸ਼ਨ ਕੀਤਾ ਹੈ ਔਰ ਅਸੀਂ ਹਾਈ ਕੋਰਟ ਵੀ ਜਾ ਰਹੇ ਹਾਂ। ਅੱਜ ਸਾਡੀ ਪਟੀਸ਼ਨ ਹਾਈ ਕੋਰਟ ਪੈ ਜੂਗੀ ਤੇ ਅਸੀਂ ਚੁੱਪ ਨਹੀਂ ਬੈਠਾਂਗੇ, ਇਹ ਪਰਚਾ ਅਸੀਂ ਕੈਂਸਲ ਕਰਾ ਕੇ ਹੀ ਦਮ ਲਵਾਂਗੇ।
ਰਵੀ ਜੀ, ਅੱਜ ਪ੍ਰਦਰਸ਼ਨ ਕੀਤਾ, ਕੀ ਕਹਿਣਾ ਚਾਹੋਗੇ?
ਅੱਜ ਦਾ ਪ੍ਰਦਰਸ਼ਨ ਜੋ ਹੈ ਉਹ ਜੋ ਨਗਰ ਕੌਂਸਲ ਦੀ ਇਲੈਕਸ਼ਨ ਪਿਛਲੇ ਦਿਨੀ ਆਪਣਾ ਇੱਥੇ ਮਾਨਸਾ 'ਚ ਕੰਪਲੀਟ ਹੋਈ ਸੀ, ਉਹਦੇ ਵਿੱਚ ਹੋਈ ਧਾਂਦਲੀ ਦੇ ਬਾਰੇ ਸਾਡੇ ਬਲਾਕ ਦੇ ਪ੍ਰਧਾਨ ਨੇਮਚੰਦ ਜੋ ਐਮਸੀ ਨੇ, ਉਹ ਇੱਕ ਪੋਸਟ ਦੇ ਲਈ ਸੀਨੀਅਰ ਵਾਈਸ ਪ੍ਰਧਾਨ ਦੇ ਲਈ ਚੋਣ ਲੜ ਰਹੇ ਸੀ ਔਰ ਜੋ ਉੱਥੇ ਹੋਇਆ ਉਹਦੇ ਵਿੱਚੋਂ ਜੇਤੂ ਸਨ, ਜਿਨ੍ਹਾਂ ਨੂੰ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਔਰ ਮਾਨਸਾ ਸਿਵਲ ਪ੍ਰਸ਼ਾਸਨ ਨੇ ਰਲ ਕੇ ਤੇ ਉਹਨਾਂ ਨੂੰ ਹਰਾਇਆ ਔਰ ਉਹਨਾਂ ਦੀ ਜਗ੍ਹਾ ਤੇ ਇੱਕ ਹੋਰ ਬੰਦੇ ਨੂੰ ਜਿਹੜਾ ਹੈਗਾ ਉਹ ਚੁਣ ਲਿਆ ਔਰ ਉਹਨਾਂ ਦੀਆਂ ਜੋ ਜਿੱਤੇ ਸੀ ਚੋਣ, ਉਹਨੂੰ ਉਹਨਾਂ ਨੂੰ ਹਰਾਇਆ ਘੋਸ਼ਿਤ ਕੀਤਾ। ਔਰ ਉਸ ਤੋਂ ਬਾਅਦ ਕਿ ਉਹ ਕੋਈ ਅਗਲੇਰੀ ਕਾਰਵਾਈ ਨਾ ਕਰਨ, ਉਹਦੇ ਲਈ ਡਰਾਉਣ ਦੇ ਲਈ ਉਹਨਾਂ ਦੇ ਉੱਤੇ ਇੱਕ ਪਰਚਾ ਪਾ ਦਿੱਤਾ ਗਿਆ ਹੈ, ਜਿਹਦੇ ਵਿੱਚ ਕਿ ਉਹਨਾਂ ਨੂੰ ਡਰਾਇਆ ਧਮਕਾਇਆ ਕਿ ਵੀ ਸਾਨੂੰ ਪ੍ਰਸ਼ਾਸਨ ਨੂੰ ਧਮਕੀਆਂ ਦਿੱਤੀਆਂ, ਕੰਮ ਕਰਨੋਂ ਰੋਕਿਆ ਔਰ ਉਹਨਾਂ ਤੇ ਇੱਕ ਪਰਚਾ ਵੀ ਕਰ ਦਿੱਤਾ ਗਿਆ। ਅੱਜ ਕਾਂਗਰਸ ਪਾਰਟੀ ਨੇ ਇਹਦੇ ਵਿਰੋਧ ਵਿੱਚ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਔਰ ਸਾਰਾ ਇੱਥੇ ਆ ਕੇ ਅਸੀਂ ਪੁਤਲਾ ਸਾੜਿਆ ਵਿਧਾਇਕ ਦਾ, ਜਿਹਦੇ ਕੀ ਆਪਣਾ ਦੇਖ ਰੇਖ ਦੇ ਵਿੱਚ ਇਹ ਧਾਂਦਲੀ ਹੋਈ ਹੈ। ਔਰ ਮੈਂ ਇਹਦੇ ਵਿੱਚ ਇੱਕ ਗੱਲ ਹੋਰ ਵੀ ਐਡ ਕਰਨਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਜੋ ਇਹ ਕਹਿੰਦੀ ਹੈ ਕਿ ਅਸੀਂ ਇੱਕ ਨਿਰਪੱਖ ਸਰਕਾਰ ਆ, ਸਾਡੀ ਚੰਗੀ ਸਰਕਾਰ ਹੈ, ਇਹਨਾਂ ਦੇ ਜਿਹੜੇ ਹਾਲਾਤ ਨੇ ਉਹ ਇਹਨਾਂ ਇਲੈਕਸ਼ਨਾਂ ਦੇ ਵਿੱਚ ਸ਼ਰੇਆਮ ਸਾਹਮਣੇ ਆਉਂਦੇ ਆ। ਪਹਿਲੀ ਗੱਲ ਤਾਂ ਮਾਨਸਾ ਨਗਰ ਕੌਂਸਲ ਪਿਛਲੇ 5 ਸਾਲਾਂ ਦੇ ਵਿੱਚ ਇਹ ਤੀਜੀ ਚੋਣ ਹੈ ਪ੍ਰਧਾਨ ਦੀ, ਔਰ ਤੁਸੀਂ ਵੇਖੋ ਕਿ ਇਹਨਾਂ ਤਿੰਨ ਚੋਣਾਂ ਦੇ ਵਿੱਚੋਂ ਲਾਸਟ ਦੀਆਂ ਦੋ ਚੋਣਾਂ ਦੇ ਵਿੱਚ ਤੁਸੀਂ ਇਹ ਵੇਖੋ ਕਿ ਆਮ ਆਦਮੀ ਪਾਰਟੀ ਦੇ ਕੋਲੇ ਖੁਦ ਆਪ ਦਾ ਕੋਈ ਐਮਸੀ ਜਿੱਤਿਆ ਕੈਂਡੀਡੇਟ ਨਹੀਂ ਸੀ ਜਿਸ ਨੂੰ ਕਿ ਉਹ ਪ੍ਰਧਾਨ ਬਣਾ ਸਕਦੇ। ਜਿਵੇਂ ਕਿ ਜਿਮਣੀ ਚੋਣਾਂ ਦੇ ਵਿੱਚ ਇਹ ਆਪਣਾ ਤੁਹਾਡਾ ਜਿਮਣੀ ਚੋਣਾਂ ਦੇ ਵਿੱਚ ਜਿਸ ਤਰੀਕੇ ਨਾਲ ਇਹ ਦੂਜੀਆਂ ਪਾਰਟੀਆਂ ਤੋਂ ਕੈਂਡੀਡੇਟ ਉਧਾਰੇ ਲੈਂਦੇ ਆ, ਉਸੇ ਤਰੀਕੇ ਦੇ ਨਾਲ ਮਾਨਸਾ ਨਗਰ ਕੌਂਸਲ ਦੇ ਵਿੱਚ ਅਕਾਲੀ ਦਲ ਦੀ ਬੈਕਗ੍ਰਾਉਂਡ ਰੱਖਣ ਵਾਲੇ, ਕਾਂਗਰਸ ਦੇ ਵਿੱਚ ਐਮਸੀ ਜਿੱਤੇ ਹੋਏ ਲੋਕ ਜਿਹੜੇ ਉਹ ਨੇ, ਉਹ ਇਹਨਾਂ ਦੀਆਂ ਪਾਰਟੀਆਂ 'ਚ ਆ ਰਹੇ ਨੇ ਔਰ ਇਹਨਾਂ ਦੀ ਪਾਰਟੀ ਦੇ ਜਿਹੜੇ ਕੋਈ 2, 4, 5 ਐਮਸੀ ਬਣੇ ਹੋਏ ਨੇ, ਉਹਨਾਂ ਐਮਸੀਆਂ ਨੂੰ ਕਦੇ ਵੀ ਕਿਸੇ ਵੱਡੇ ਅਹੁਦੇ ਤੱਕ ਪਹੁੰਚਣ ਦਾ ਇਹਨਾਂ ਦੀ ਪਾਰਟੀ ਦੇ ਵਿੱਚ ਮੌਕਾ ਨਹੀਂ ਮਿਲ ਰਿਹਾ। ਆਪ ਦੇ ਵਿੱਚ ਇਹਨਾਂ ਦੇ ਕੋਲੇ ਲੀਡਰਾਂ ਦੀ ਘਾਟ ਹੈ, ਕੰਗਾਲੀ ਹੈ। ਤੁਸੀਂ ਵੇਖੋ ਕਿ ਨਿੱਤ ਕਦੇ ਜਿੱਥੇ ਵੀ ਕਿਤੇ ਕੋਈ ਜਿਮਣੀ ਚੋਣ ਦਾ ਮਾਹੌਲ ਬਣਦਾ, ਉੱਥੇ ਇਹ ਦੂਸਰੀ ਪਾਰਟੀ ਦੇ ਕੈਂਡੀਡੇਟ ਨੂੰ ਲਿਆ ਕੇ ਇਲੈਕਸ਼ਨ ਲੜਾਉਂਦੇ ਆ। ਇੱਥੇ ਵੀ ਤੁਸੀਂ ਵੇਖੋ ਕਿ ਇੱਕ ਸਾਡੀ ਕਾਂਗਰਸ ਦੇ ਵਿੱਚੋਂ ਗਿਆ ਬੰਦਾ ਜਿਸ ਨੂੰ ਕਿ ਐਮਐਲਏ ਸਾਹਿਬ ਨੇ ਧੱਕੇ ਨਾਲ ਜਿਤਾਇਆ, ਧੱਕੇ ਦੇ ਨਾਲ ਜਿਤਾਇਆ। ਅੱਜ ਉਹਨਾਂ ਦਾ ਇੱਕ ਸਪਸ਼ਟੀਕਰਨ ਆਇਆ ਜਿਹਦੇ ਵਿੱਚ ਕਿ ਉਹ ਗੱਲ ਕਰਦੇ ਨੇ ਕਿ ਵੀ ਜੀ ਸਾਨੂੰ ਵੋਟਾਂ ਬਰਾਬਰ ਦੀਆਂ ਪਈਆਂ ਨੇ, ਇੱਕ ਵੋਟ ਐਮਐਲਏ ਸਾਹਿਬ ਦੀ ਸੀ ਉਹਦੇ ਕਰਕੇ ਉਹ ਬਣ ਗਏ। ਕੱਲ ਉਹਨਾਂ ਦੇ ਬਿਆਨ ਸੀ ਕਿ 13 ਵੋਟਾਂ ਸਾਨੂੰ ਪਈਆਂ, ਨੇਮ ਚੰਦ ਨੂੰ ਘੱਟ ਵੋਟਾਂ ਪਈਆਂ ਨੇ। ਅੱਜ ਉਹ ਕਹਿੰਦੇ ਨੇ ਸਾਨੂੰ ਵੋਟਾਂ ਬਰਾਬਰ ਪਈਆਂ ਦੋਨਾਂ ਨੂੰ ਔਰ ਇੱਕ ਵੋਟ ਐਮਐਲਏ ਦੇ ਕਰਕੇ ਉਹ ਪ੍ਰਧਾਨ ਬਣੇ ਆ। ਸੋ ਇਸ ਕਰਕੇ ਉਹਨਾਂ ਦੇ ਬਿਆਨਾਂ ਦੇ ਵਿੱਚ ਹੀ ਬੜਾ ਫਰਕ ਹੈ। ਔਰ ਦੂਸਰੀ ਵੱਡੀ ਗੱਲ, ਵੀਡੀਓਗ੍ਰਾਫੀ ਹੋਈ ਹੈ, ਪ੍ਰਸ਼ਾਸਨ ਉਹ ਵੀਡੀਓਗ੍ਰਾਫੀ ਲੋਕਾਂ ਦੀ ਕਚਹਿਰੀ 'ਚ ਸਾਹਮਣੇ ਧਰ ਦੇ, ਸਭ ਨੂੰ ਦਿਖਾ ਦੇ, ਪਤਾ ਲੱਗ ਜੂਗਾ ਵੀ ਕਿਹਨੂੰ ਕਿੰਨੀਆਂ ਵੋਟਾਂ ਪਈਆਂ। ਪਰ ਆਮ ਆਦਮੀ ਪਾਰਟੀ ਜਦੋਂ ਚੰਡੀਗੜ੍ਹ ਮੇਅਰ ਦੀ ਚੋਣ ਹੁੰਦੀ ਹੈ, ਉਸ ਮੌਕੇ ਇਸ ਵੀਡੀਓਗ੍ਰਾਫੀ ਦੇ ਕਰਕੇ ਹੀ ਇਹ ਆਪਦਾ ਮੇਅਰ ਬਣਾ ਸਕੇ ਸੀ। ਸੋ ਅੱਜ ਦੇ ਟਾਈਮ ਜਦੋਂ ਤਾਂ ਇਹਨਾਂ ਦੇ ਨਾਲ ਧੱਕਾ ਹੁੰਦਾ ਉਦੋਂ ਤਾਂ ਇਹ ਕਹਿੰਦੇ ਨੇ ਕਿ ਵੀ ਬੇਇਨਸਾਫੀ ਹੈ, ਔਰ ਜਦੋਂ ਇਹ ਦੂਜਿਆਂ ਨਾਲ ਕਰਦੇ ਨੇ ਤਾਂ ਉਦੋਂ ਇਹ ਗੱਲ ਕਹਿੰਦੇ ਨੇ ਕਿ ਸਾਰਾ ਕੁਝ ਸਹੀ ਹੋਇਆ। ਤਾਂ ਇਹ ਬਿਲਕੁਲ ਇੱਕ ਧੋਖੇਬਾਜ਼ ਔਰ ਇਹ ਇੱਕ ਕੰਗਾਲ ਪਾਰਟੀ ਹੈ ਜਿਹਦੇ ਕੋਲੇ ਨਾ ਲੀਡਰਸ਼ਿਪ ਹੈ ਤੇ ਨਾ ਇਹਨਾਂ ਕੋਲੇ ਸ਼ਹਿਰ ਦੇ ਵਿਕਾਸ ਦੀ ਸੋਚ ਹੈ। ਸਾਰੇ ਸ਼ਹਿਰ ਦੇ ਵਿੱਚ ਪਾਣੀ ਖੜਾ ਹੈ। ਐਮਐਲਏ ਸਾਹਿਬ ਨੇ ਇੱਕ ਜੇਤੂ ਜਲੂਸ ਕੱਢਿਆ ਸੀ ਕੱਲ ਪਰਸੋਂ। ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਉਹ ਜੇਤੂ ਜਲੂਸ ਸੀ ਉਹ ਸਾਫ਼ ਸੜਕਾਂ ਤੋਂ ਕੱਢ ਗਏ, ਉਹ ਵੀਰਨਗਰ ਮਹੱਲੇ 'ਚ ਜਾਂਦੇ, ਉਹ ਉੱਥੇ ਜਾਂਦੇ ਜਿੱਥੇ ਜਿੱਥੇ ਪਾਣੀ ਖੜਾ ਸੀ, ਲੋਕਾਂ ਨੂੰ ਪਤਾ ਲੱਗਦਾ ਕਿ ਹਾਂ, ਇਹ ਹਾਲਾਤ ਨੇ ਐਮਐਲਏ ਸਾਹਿਬ ਦੇ।
ਆਪਦੇ ਘਰ ਕੋਲ ਹੀ ਵਗ ਜਾਂਦੇ।
ਤੋਂ ਇਸ ਕਰਕੇ ਕੁੱਲ ਮਿਲਾ ਕੇ ਜਿਹੜਾ ਹੈਗਾ ਇਹ ਟੋਟਲੀ ਧੱਕਾ ਹੈ ਔਰ ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। ਨੇਮਚੰਦ ਮਾਨਸਾ ਦੇ ਇੱਕ ਬਹੁਤ ਇੱਜ਼ਤਦਾਰ ਵਪਾਰੀ ਨੇ, ਇੱਕ ਬਹੁਤ ਸਿਆਣੇ ਔਰ ਸੁਲਝੇ ਹੋਏ ਇਨਸਾਨ ਨੇ, ਮੌਜੂਦਾ ਐਮਸੀ ਨੇ, ਉਹਨਾਂ ਦੇ ਨਾਲ ਇਹ ਧੱਕਾ ਕਰਨਾ ਪ੍ਰਸ਼ਾਸਨ ਤੋਂ ਇਹ ਸਪਸ਼ਟ ਹੈ ਕਿ ਜਦੋਂ ਇੱਕ ਅਹੁਦੇ ਤੇ ਬੈਠੇ ਬੰਦੇ ਨਾਲ ਇਹ ਹੋ ਸਕਦਾ ਤੇ ਇੱਕ ਆਮ ਇਨਸਾਨ ਦੀ ਇਸ ਮੌਕੇ ਕੀ ਬੁੱਕਤ ਹੈ, ਉਹਦੇ ਉੱਤੇ ਕੋਈ ਵੀ ਪਰਚਾ ਪਾ ਕੇ ਉਹਨੂੰ ਅੰਦਰ ਕੀਤਾ ਜਾ ਸਕਦਾ।
ਇੱਥੇ ਸਰ ਦੋਨੇ ਆ ਜਾਂਗੇ ਨਾ ਅਸੀਂ।
ਰਵਿੰਦਰ ਜੀ, ਕੀ ਕਹਿਣਾ ਚਾਹੋਗੇ, ਅੱਜ ਪ੍ਰਦਰਸ਼ਨ ਕੀਤਾ ਹੈ?
ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਸੈਂਟਰ ਸਰਕਾਰ ਹੈ, ਉਹਨਾਂ ਨੇ ਜਿਵੇਂ ਚੰਡੀਗੜ੍ਹ ਮੇਅਰ ਦੀ ਚੋਣ ਸੀ ਜਿਹੜੀ ਅਨਿਲ ਮਸੀਹ ਦੇ ਦੁਆਰਾ ਜਿਹੜੀ ਲੁੱਟੀ ਗਈ ਸੀ, ਉਹਦੀ ਵੀਡੀਓਗ੍ਰਾਫੀ ਜਦੋਂ ਸਾਹਮਣੇ ਹਾਈ ਕੋਰਟ 'ਚ ਆਈ ਤਾਂ ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ। ਇੱਥੋਂ ਦਾ ਐਸਡੀਐਮ ਹੈ ਜਿਹੜਾ ਐਮਐਲਏ ਦੇ ਇਸ਼ਾਰੇ ਤੇ, ਮਾਨਸਾ ਐਮਐਲਏ ਦੇ ਇਸ਼ਾਰੇ ਤੇ ਅਨਿਲ ਮਸੀਹ ਤੋਂ ਵੀ ਅੱਗੇ ਚੱਲਦਾ ਹੋਇਆ, ਕੋਈ ਉਹਦੀ ਵੀਡੀਓ ਰਿਕਾਰਡਿੰਗ ਨਹੀਂ ਦੇ ਰਿਹਾ ਤੇ ਨਾ ਹੀ ਉਹਦੀ ਜਿਹੜੀ VOTING ਹੈ, ਵੋਟ ਕਾਸਟ ਪਰਚੀ ਦੇ ਰਾਹੀਂ ਕੀਤੀ ਗਈ ਹੈ। ਉਹਨਾਂ ਨੇ ਸਿਰਫ ਫਾਰਮੈਲਿਟੀ ਦੇ ਤੌਰ ਤੇ ਪਤਾ ਨਹੀਂ ਹੱਥ ਖੜੇ ਕੀਤੇ ਆ, ਨਹੀਂ ਕੀਤੇ ਆ, ਕਿਉਂਕਿ ਵੀਡੀਓ ਰਿਕਾਰਡਿੰਗ ਬਾਹਰ ਨਹੀਂ ਦੇ ਰਹੇ। ਇਸ ਲਈ ਇਹ ਉਹਨਾਂ ਦੇ ਪੈਟਰਨ ਤੇ, ਏ ਟੀਮ ਦੇ ਪੈਟਰਨ ਤੇ ਬੀ ਟੀਮ ਹੈ ਜਿਹੜੀ ਉਸ ਤੇ ਚੱਲਦੀ ਹੋਈ ਮਾਨਸਾ ਦੇ ਸੀਨੀਅਰ ਮੀਤ ਪ੍ਰਧਾਨ ਦੀ ਚੋਣ ਹੈ ਜਿਹੜੀ ਇਹਨਾਂ ਨੇ ਲੁੱਟੀ ਹੈ। ਜੇ ਮਿਊਨਿਸਪਲ ਕਮੇਟੀ ਦਾ ਜਿਹੜਾ ਰੂਲ ਦੇਖ ਲਈਏ ਤਾਂ ਜਿਹੜਾ ਰੂਲ ਹੈ ਉਹਦੇ ਮੁਤਾਬਕ ਜੇ ਉਹਨਾਂ ਨੂੰ, ਨੇਮਾ ਜੀ ਨੂੰ ਹਰਾਉਂਦੇ ਵੀ ਨੇ ਤਾਂ ਵੀ ਉਹ ਮੀਤ ਪ੍ਰਧਾਨ ਬਣਨਗੇ। ਤਾਂ ਉਹ ਇਹ ਨਹੀਂ ਹੈਗਾ ਵੀ ਮੀਤ ਪ੍ਰਧਾਨ ਅਲੱਗ ਬਣਾ ਲੈਣਗੇ। ਦੋ ਚੋਣਾਂ ਹੁੰਦੀਆਂ ਨੇ, ਇੱਕ ਚੋਣ ਹੁੰਦੀ ਹੈ ਪ੍ਰਧਾਨ ਦੀ, ਇੱਕ ਹੁੰਦੀ ਹੈ ਸੀਨੀਅਰ ਮੀਤ ਪ੍ਰਧਾਨ ਦੀ ਤੇ ਪ੍ਰਧਾਨ ਦੀ। ਇਸ ਲਈ ਜਿਹੜੀ ਦੂਜੀ ਚੋਣ ਸੀ, ਜੇ ਉਹਦੇ 'ਚ ਕੋਈ ਹਾਰਿਆ ਵੀ ਹੈ, ਜੇ ਇਹਨਾਂ ਦੇ ਮੁਤਾਬਕ ਧੱਕੇ ਨਾਲ ਜਿਹੜਾ ਹਰਾਇਆ ਇਹਨਾਂ ਨੇ, ਐਲਾਨ ਕੀਤਾ ਹਾਰਨ ਦਾ, ਤਾਂ ਵੀ ਨੇਮਾ ਜੀ ਜਿਹੜੇ ਮੀਤ ਪ੍ਰਧਾਨ ਬਣਨ ਦੇ ਹੱਕਦਾਰ ਨੇ। ਇਸ ਲਈ ਇਹ ਸਰਕਾਰ, ਜਿਹੜਾ ਐਮਐਲਏ ਹੈ, ਮੈਂ ਇੱਕ ਹੋਰ ਕਹਿਣਾ ਚਾਹੁੰਦਾ, ਜਿਹੜੀ ਇਹ ਸਰਕਾਰ ਹੈ ਇਹ ਪਿੰਡਾਂ 'ਚ ਵੜਨ ਜੋਗੀ ਨਹੀਂ ਹੈਗੀ, ਕਿਸਾਨਾਂ ਦੇ ਨਾਲ ਜਿਵੇਂ ਧੱਕਾ ਕਰ ਰਹੀ ਹੈ। ਪਰ ਮੈਂ ਕਹਿੰਦਾ ਜੇ ਮਾਨਸਾ ਦਾ ਐਮਐਲਏ ਹੈ, ਇਹ ਸਰਕਾਰ ਨੂੰ, ਇਹ ਪਾਰਟੀ ਨੂੰ ਮਾਨਸਾ 'ਚ ਵੜਨ ਜੋਗਾ ਵੀ ਨਹੀਂ ਛੱਡਣਾ ਜਿਵੇਂ ਉਹ ਧੱਕੇ ਕਰ ਰਿਹਾਗਾ। ਇੰਨੇ ਸ਼ਬਦਾਂ ਨਾਲ ਮੈਂ
ਮੁਕੱਦਮਾ ਦਰਜ, ਉਹਦੇ ਬਾਰੇ ਕੀ?
ਉਹ ਵਾਪਸ ਹੋਣਾ ਚਾਹੀਦਾ ਹੈ। ਪਾਰਟੀ ਉਹਦੇ ਨਾਲ ਖੜੀ ਆ ਚਟਾਨ ਵਾਂਗ ਤੇ ਹਾਈ ਕੋਰਟ 'ਚ ਵੀ ਜਾਵਾਂਗੇ, ਪ੍ਰੋਟੈਸਟ ਕਰੀ ਜਾਂਦੇ ਆ, ਜੇ ਲੋੜ ਪਈ ਤਾਂ ਹੋਰ ਵੀ ਪ੍ਰੋਟੈਸਟ ਕਰਾਂਗੇ।
ਰਿੰਕੂ ਜੀ, ਕੀ ਕਹਿਣਾ ਚਾਹੋਗੇ ਅੱਜ ਪ੍ਰਦਰਸ਼ਨ ਕੀਤਾ ਗਿਆ?
ਜਿਹੜਾ ਮਾਨਸਾ ਦੇ ਇੱਕ ਚੁਣੇ ਹੋਏ ਕੌਂਸਲਰ ਦੇ ਉੱਤੇ ਸਰਕਾਰ ਨੇ ਧੱਕੇਸ਼ਾਹੀ ਕੀਤੀ ਹੈ, ਅਸੀਂ ਆਪਣੀ ਪਾਰਟੀ ਸੀਪੀਆਈਐਮ ਵੱਲੋਂ ਪਹਿਲਾਂ ਤਾਂ ਸਰਕਾਰ ਦੀ ਤੇ ਇੱਥੋਂ ਦੇ ਐਮਐਲਏ ਦੀ ਇਸ ਗੱਲ ਦੇ ਵਿੱਚ ਨਿਖੇਧੀ ਕਰਦੇ ਹਾਂ ਤੇ ਇੱਥੋਂ ਦਾ ਜਿਹੜਾ ਐਸਡੀਐਮ ਆਪਦੀਆਂ ਮਨਮਾਨੀਆਂ ਕਰ ਰਿਹਾ ਤੇ ਕਿਵੇਂ ਕਰ ਰਿਹਾ, ਉਹਦੀ ਵੀ ਇੱਕ ਈਡੀ ਤੋਂ ਜਾਂਚ ਹੋਣੀ ਚਾਹੀਦੀ ਹੈ ਵੀ ਉਹਨੇ ਪਿਛਲੇ ਸਮੇਂ ਦੌਰਾਨ ਇੱਥੇ ਲੋਕਾਂ ਨੂੰ ਕਿਵੇਂ ਲੁੱਟਿਆ ਤੇ ਕੁੱਟਿਆ ਤੇ ਉਹਦੀ ਜਿਹੜੀ ਜਾਂਚ ਹੈ ਉਹ ਵੀ ਹੋਣੀ ਚਾਹੀਦੀ ਹੈ ਤੇ ਜਿਹੜਾ ਪਰਚਾ ਉਹ ਰੱਦ ਹੋਣਾ ਚਾਹੀਦਾ ਹੈ ਤੇ ਜਿਹੜਾ ਸਰਕਾਰ ਨੇ ਧੱਕੇਸ਼ਾਹੀ ਕੀਤੀ ਹੈ ਉਹਦੀ ਜਾਂਚ ਜਿਹੜੀ ਕਿਸੇ ਨਿਰਪੱਖ ਏਜੰਸੀ ਤੋਂ ਕਰਾ ਕੇ ਇਨਸਾਫ ਮਿਲਣਾ ਚਾਹੀਦਾ ਹੈ। ਅਸੀਂ ਆਪਣੀ ਪਾਰਟੀ ਸੀਪੀਆਈਐਮ ਵੱਲੋਂ ਇਸ ਸੰਘਰਸ਼ ਦੇ ਵਿੱਚ ਪੂਰੀ ਤਰ੍ਹਾਂ ਸਾਥ ਦੇਵਾਂਗੇ।